ਦੋਸਤੋ, Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਕੁਝ ਦਿਨ ਪਹਿਲਾਂ ਜਿਹੜੀ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਸੀ ਸ਼ਹਿਰ ਦੀਆਂ ਵੱਖ-ਵੱਖ ਦੁਕਾਨਾਂ ਤੇ ਚੋਰੀ ਦੀਆਂ, ਜਿਨ੍ਹਾਂ ਵਿੱਚ ਚੋਪੜਾ stationery, Prince book depot, ਉਹਨਾਂ ਦੇ ਨਾਲ ਮਨਚੰਦਾ ਕਨਫੈਕਸ਼ਨਰੀ ਤੇ ਇਸ ਤੋਂ ਇਲਾਵਾ ਬਾਲੀ ਮੈਡੀਕੋਜ਼ ਤੇ ਇੱਕ ਸਲੋ ਰੋਡ ਦੇ ਉੱਤੇ ਹੋਰ ਕ੍ਰਿਸ਼ਨਾ ਟਾਵਰ ਕੇ ਜਿਹੜੀ ਆ ਸ਼ਰਮਾ ਏਸੀ ਰਿਪੇਅਰ ਦੇ ਸਾਹਮਣੇ ਜਿਹੜੀ ਸ਼ਾਪ ਆ, ਉੱਥੇ ਵੀ ਇੱਕ ਚੋਰੀ ਹੋਈ ਆ। ਕੁੱਲ ਪੰਜ ਦੁਕਾਨਾਂ ਦੀ ਜਿਹੜੀ ਆ ਗੱਲ ਸਾਹਮਣੇ ਆਈ ਆ। ਤੇ ਵੱਡੀ ਗੱਲ ਇੱਕ ਸਾਡੇ ਕੋਲ ਜਿਹੜੇ CCTV footage ਜਿਹੜੇ ਸਾਹਮਣੇ ਆਏ ਨੇ, ਉਹਦੇ ਵਿੱਚ ਕਲੀਅਰ ਹੈ ਕਿ ਦੋ ਹੀ ਨੌਜਵਾਨ ਆ ਜਿਹੜੇ ਕਿ ਜਿਨ੍ਹਾਂ ਨੇ ਇਹਨਾਂ ਪੰਜਾਂ ਦੁਕਾਨਾਂ ਤੇ ਜਿਹੜੀ ਹੈ ਚੋਰੀ ਦੀ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ CCTV footage ਦੇ ਵਿੱਚ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ।
ਫੁਟੇਜ ਦੇ ਵਿੱਚ ਕਲੀਅਰ ਆ ਕਿ ਕਿਸ ਤਰ੍ਹਾਂ ਜਿਹੜੇ ਆ ਦੋਨੇ ਨੌਜਵਾਨ ਆ ਰਹੇ ਨੇ। ਆ ਮੋਟਰਸਾਈਕਲ ਦੀ ਵੀਡੀਓ ਦੇਖ ਰਹੇ ਹਾਂ। ਦੂਜੇ ਪਾਸੇ ਤੁਹਾਨੂੰ ਤਸਵੀਰਾਂ ਜਿਹੜੀਆਂ ਜਿਨ੍ਹਾਂ ਦੁਕਾਨਾਂ ਤੇ ਚੋਰੀ ਹੋਈ ਹੈ, ਚੋਪੜਾ ਜੀ ਦੀ ਦੁਕਾਨ ਤੇ ਸਟੇਸ਼ਨਰੀ ਦੀ ਆ, ਬਾਲੀ ਮੈਡੀਕੋਜ਼ ਜਿਹੜੀ ਆ ਕਾਲੀਆ ਜੀ ਦੀ ਦੁਕਾਨ ਆ, ਉਹਦੀ ਵੀਡੀਓ ਆ। ਨੌਜਵਾਨ ਕਿਸ ਤਰ੍ਹਾਂ ਜਿਹੜਾ ਆ ਮੋਟਰਸਾਈਕਲ ਤੇ ਬੈਠ ਕੇ ਦੋਨੇ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜੇ ਨਿਕਲ ਰਹੇ ਨੇ। ਕਰੀਬ 3, 3:15 ਵਜੇ ਦੀਆਂ ਇਹ ਜਿਹੜੀ ਘਟਨਾਵਾਂ ਦੱਸੀਆਂ ਜਾ ਰਹੀਆਂ ਨੇ, ਜੋ ਸਾਨੂੰ ਜਾਣਕਾਰੀ ਮਿਲੀ ਆ CCTV footage ਤੋਂ ਜੋ ਜਾਣਕਾਰੀ ਆ। ਆ ਸਲੋ ਰੋਡ ਦੇ ਉੱਤੇ ਕ੍ਰਿਸ਼ਨਾ ਟਾਵਰ, ਸ਼ਰਮਾ ਏਸੀ, ਬਿਲਕੁਲ ਉਹਨਾਂ ਦੇ ਸਾਹਮਣੇ ਜਿਹੜੀ ਇਹ ਸ਼ਾਪ ਆ ਜਿੱਥੇ ਚੋਰੀ ਦੀ ਘਟਨਾ ਵਾਪਰੀ ਆ। ਤੁਸੀਂ ਵੀਡੀਓਜ਼ ਫੁਟੇਜ।